ਜਹਰੀਲੀ ਸ਼ਰਾਬ ਪੀਣ ਦੇ ਨਾਲ 21 ਜਣੇ ਦੀ ਮੌਤ ਹੋ ਚੁੱਕੀ ਹੈ ਔਰ ਜਿਹੜਾ ਨੌਜਬਾਨ ਗ੍ਰਿਫਤਾਰ ਕੀਤਾ ਹੈ ਸਖਜਿੰਦਰ ਸਿੰਘ ਸੁਖੀ ਉਸ ਦਾ ਪਰਿਵਾਰ ਸਾਹਮਣੇ ਆਇਆ ਹੁਣ ਤੱਕ 4 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਪਰ ਸਖਜਿੰਦਰ ਸਿੰਘ ਸੁਖੀ ਆ ਜਿਹੜਾ ਇਸ ਦੇ ਦੋ ਜਿਹੜੇ ਚਾਚੇ ਸੀ ਉਹਨਾਂ ਦੀ ਮੌਤ ਹੋਈ ਹੈ ਇਹੀ ਜਹਰੀਲੀ ਸ਼ਰਾਬ ਪੀਣ ਦੇ ਨਾਲ ਤੇ ਇਹੀ ਸਖਜਿੰਦਰ ਸਿੰਘ ਸੁਖੀ ਉਹਨਾਂ ਨੂੰ ਹਸਪੀਟਲ ਇਲਾਜ ਲਈ ਲੈ ਕੇ ਗਿਆ ਸੀ ਤੇ ਉਹ ਬਲੱਡ ਦੀਆਂ ਖੂਨ ਦੀਆਂ ਉਲਟੀਆਂ ਕਰ ਰਹੇ ਸੀ ਤੇ ਪਰਿਵਾਰ ਨੇ ਵੱਡੇ ਇਹ ਇਲਜ਼ਾਮ ਲਗਾਏ ਨੇ ਕਿ ਪ੍ਰਸ਼ਾਸਨ ਨੇ ਝੂਠਾ 302 ਦਾ ਪਰਚਾ ਸੁਖੀ ਤੇ ਪਾਇਆ ਉਹ ਇਹ ਕੰਮ ਨਹੀਂ ਕਰਦਾ ਸੀ ਜਿਸ ਨੂੰ ਲੈ ਕੇ ਸੁਖਿੰਦਰ ਸਿੰਘ ਸੁਖੀ ਦੀ ਧਰਮ ਪਤਨੀ ਸਾਹਮਣੇ ਆਈ ਹੈ ਕਾਮਰੇ ਦੇ ਤੇ ਇਹ ਵੀ ਕਿਹਾ ਸਰਕਾਰ ਤੋਂ ਅਪੀਲ ਕੀਤੀ ਕਿ ਝੂਠੇ ਕੇਸ ਪਾਏ ਜਾ ਰਹੇ ਨੇ ਸਾਡਾ ਤਾਂ ਇਸ ਨਾਲ ਕੋਈ ਤਾਲੁਕਾਤ ਨਹੀਂ ਇਹ ਗੁਜਰਾਪਿੰਡ ਦਾ ਰਹਿਣ ਵਾਲਾ ਸੁਖਿੰਦਰ ਸਿੰਘ ਸੁਖੀ ਜਿਸ ਦੀ ਪਤਨੀ ਮੀਡੀਆ ਦੇ ਸਾਹਮਣੇ ਆਈ ਹੈ ਤੇ ਵੱਡੇ ਉਸ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਨੇ ਹਾਂਜੀ ਪੰਜ ਜੀ ਤੁਹਾਡਾ ਨਾਮ ਕੀ ਹੈ ਜੀ ਬੀਰ ਮਨਜੀਤ ਵਾਰਾ ਮੇਰਾ ਨਾਮ ਹੈ ਮਨਜੀਤ ਕੌਰ ਤੁਹਾਡੇ ਪਤੀ ਦਾ ਨਾਮ ਸੁਖਵਿੰਦਰ ਸਿੰਘ ਸੁਖੀ ਆਦਿ ਹੈ। ਕੀ ਗੱਲ ਹੋਈ ਆ ਜੀ? ਵੀਰੇ ਜਿਹੜੀਆਂ ਗੁਜਰਾ ਪਿੰਡ ਚ ਮੌਤਾਂ ਹੋ ਰਹੀਆਂ ਨੇ दारू ਨੂੰ ਲੈ ਕੇ ਹੈਗੀ ਲਈ ਸ਼ਰਾਬ ਨਾਲ। ਹਾਂਜੀ ਤੇ ਵੀਰੇ ਉਹਨਾਂ ਨਾਲ ਸਾਡਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ ਮੇਰੇ ਘਰ ਆਏ ਦਾ। ਹਾਂਜੀ ਤੇ ਉਹਨਾਂ ਨੂੰ નિર્ਦੋਸ਼ ਨੇ ਉਹਨਾਂ ਨੂੰ ਬਿਨਾਂ ਗੱਲਬਾਤ ਤੋਂ ਦਿਰਵਾ ਪੁਲਿਸ ਨੇ ਜਕ ਲਿਆ। ਤੇ ਹੁਣ ਉਹ ਇਸ ਟਾਈਮ ਜੇਲ੍ਹ ਚ ਨੇ ਸੰਗਰੂਰ। ਮੈਂ ਉਹਨਾਂ ਨਾਲ ਸਵੇਰੇ ਮੁਲਾਕਾਤ ਕਰਕੇ ਆਈ ਆ ਸਾਨੂੰ ਮੁਲਾਕਾਤ ਦੇ ਦੌਰਾਨ ਪਤਾ ਲੱਗਿਆ ਉਹ ਕੰਨੇ ਮੇਰੇ ਤੇ ਵੀ 302 ਕਤਲ ਦਾ ਪਰਚਾ ਪਤਾ ਵੀ ਉਹਨਾਂ ਤੇ ਪਰਚਾ ਕਿਸ ਚੀਜ਼ ਦਾ ਪੈ ਗਿਆ ਹੂੰ ਬਿਨਾਂ ਗੱਲਬਾਤ ਤੋਂ ਵੀਰੇ ਜਦਕੇ ਉਹ ਕੋਈ ਕੰਮ ਨਹੀਂ ਕਰਦੇ ਇਦਾਂ ਦਾ ਵੀਰੇ ਪਿੰਡ ਚੋਂ ਪੁੱਛੀ ਗਿੱਚ ਕਰ ਲੈਣਾ ਜੀ ਜੋ ਸਰਕਾਰ ਦਾ ਜੀ ਕਰਦਾ ਉਹ ਕਰ ਲੈ ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀਰੇ ਹੂੰ ਇਨਸਾਫ ਸਾਰਿਆਂ ਨੂੰ ਮਿਲਣਾ ਚਾਹੀਦਾ ਇਹਨਾਂ ਨੂੰ ਵੀ ਮੁਆਵਜ਼ਾ ਅਸੀਂ ਸਰਕਾਰ ਤੋਂ ਕੁਝ ਨਹੀਂ ਮੰਗਦੇ ਵੀਰੇ ਬਸ ਮੇਰਾ ਘਰ ਵਾਲਾ ਦੇ ਦੇਣ ਸਾਨੂੰ ਜੀ ਤੇ ਤੁਹਾਡੇ ਪਰਿਵਾਰ ਚ ਕੌਣ ਕੌਣਾ ਚ ਮੇਰੇ ਪਰਿਵਾਰ ਚ ਵੀਰੇ ਮੇਰੇ ਦੋ ਬੱਚੇ ਨੇ ਮੇਰੇ ਮੰਮੀ ਡੈਡੀ ਨੇ ਤੇ ਮੇਰੀ ਨਾਨਾ ਦਾ 슈ਗਰ ਦੀ ਮਰੀਜ਼ ਆ ਵੀਰੇ ਸਵੇਰੇ ਸ਼ਾਮ ਟੀਕਾ ਲੱਗਦਾ ਮੇਰੇ ਹਸਬੰਡ ਨੂੰ ਵੀ 슈ਗਰ ਆ ਅੱਛਾ ਉਹਨਾਂ ਨੂੰ ਵੀ ਡਾਇਬਟੀਜ਼ ਆ ਤੁਹਾਡੀ ਨਾਨਾ ਨਾਨਾ ਨੂੰ ਵੀ ਵੀਰੇ ਇਸ ਟਾਈਮ ਵੀ ਉਹਨਾਂ ਦੀ 슈ਗਰ ਇੰਨੀ ਹਾਈ ਤੇ ਉਹਨਾਂ ਤੋਂ ਬੋਲਿਆ ਵੀ ਨਹੀਂ ਤੇ ਜਾ ਰਹੀ ਆ ਮੈਂ ਜੇਲ੍ਹ ਚ ਮਿਲ ਕੇ ਆਈ ਆ ਜੇ ਮੇਰੇ ਹਸਬੰਡ ਨੂੰ ਕੁਝ ਹੋ ਗਿਆ ਵੀਰੇ ਅਸੀਂ ਐਕਸ਼ਨ ਲਵਾਂਗੇ ਤੇ ਉੱਥੇ ਉਹਨਾਂ ਦਾ ਕੋਈ ਟਰੀਟਮੈਂਟ ਵਗੈਰਾ ਉਹਨਾਂ ਨੂੰ ਮੈਡੀਕਲ ਕੋਈ ਦਿੱਤੀ ਨਹੀਂ ਗਿਆ ਮੈਨੂੰ ਕੁਝ ਨਹੀਂ ਪਤਾ ਹੈਗਾ ਵੀਰੇ ਨਹੀਂ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਕੋਈ ਮੈਡੀਕਲ ਉਹਨਾਂ ਨੂੰ ਸੇਵਾ ਦਿੱਤੀ ਹੈ ਉੱਥੇ ਕਿ ਨਹੀਂ ਉਹਨਾਂ ਦੀ ਜਿਹੜੀ ਮੈਡੀਸਨ ਵਗੈਰਾ ਉਹ ਸਾਰੀ ਹਲੇ ਘਰੇ ਆ ਉਹ ਦਵਾਈ ਤੋਂ ਬਿਨਾ ਉਹ ਹੋਰ ਮੈਡੀਸਨ ਲੈ ਨਹੀਂ ਸਕਦੇ ਜੀ ਤੇ ਪੁੱਛਦੇ ਧਿਆਨ ਚ ਤੁਸੀਂ ਇਹ ਕਰਵਾਤਾ ਵੀ ਉਹ ਸ਼ੂਗਰ ਦੇ ਮਰੀਜ਼ ਕਰਵਾਤਾ ਵੀਰੇ ਅਸੀਂ ਰਿਪੋਰਟਸ ਵਗੈਰਾ ਸਾਰਾ ਕੁਝ ਡਿੜਬੇ ਖਾਣੇ ਚ ਦੇ ਰੱਖਿਆ ਹਾਂ ਤੇ ਕਿਹੜੀ ਜੇਲ੍ਹ ਚਾ ਕਿੱਥੇ ਨੇ ਉਹ ਸੰਗਰੂਰ ਜੇਲ੍ਹ ਚ ਨੇ ਵੀਰੇ ਤੇ ਵੀਰੇ ਅਸੀਂ ਸੰਸਕਾਰ ਨਹੀਂ ਕਰਨ ਦੰਦੇ ਜਦ ਤੱਕ ਮੇਰੇ ਘਰ ਵਾਲਿਆਂ ਨੂੰ ਨਹੀਂ ਛੱਡਦੇ ਕਿਉਂਕਿ ਜੇ ਸੰਸਕਾਰ ਕਰਤਾ ਹੂੰ ਕਦੇ ਵੀ ਨਹੀਂ ਛੁੱਟਣਾ ਮੇਰਾ ਘਰ ਉਜੜ ਜਾਊਗਾ ਜੀ ਤੇ ਅੱਜ ਤੁਸੀਂ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰ ਰਹੀ ਸੀ ਤੇ ਉਹਨਾਂ ਨੇ ਕੀ ਕਿਹਾ ਜਾ ਉਹ ਕਹਿੰਦੇ ਤਾਂ ਹੈਗੇ ਨੇ ਵੀ ਅਸੀਂ ਤੁਹਾਡੇ ਹੱਕ ਚਾ ਸਾਨੂੰ ਪਤਾ ਵੀ ਉਹ ਬੇਦੋਸ਼ਾ ਫਿਰ ਉਹਨਾਂ ਨੂੰ ਅੰਦਰ ਕਾਤੋਂ ਕਰਤਾ ਅੱਛਾ ਪੁਲਿਸੇ ਮੰਨ ਰਹੀ ਹੈ ਗੱਲ ਮੰਨ ਰਹੇ ਨਹੀਂ ਵੀਰੇ ਮੰਨ ਰਹੇ ਨੇ ਉਹ ਕਹਿੰਦੇ ਅਸੀਂ ਮਜ਼ਬੂਰ ਆ ਹੂੰ ਸਾਡੇ ਕੋਲ ਤਾਂ ਕਹੀ ਜਾਂਦੇ ਨੇ ਵੀ ਅਸੀਂ ਮਾਨਦੇ ਆ ਵੀ ਉਹ ਬੇਕਸੂਰਾ ਕਹਿੰਦੇ ਪਰ ਤੁਹਾਡੇ ਵੀ ਜਿਸੇ ਮਜਬੂਰ ਆ ਜੀ ਧੰਨਵਾਦ ਬਸ ਵੀਰੇ ਸਾਡੀ ਤਾਂ ਹੀ ਬੇਨਤੀ ਆ ਵੀ ਉਹ ਘਰੇ ਆ ਜਾਵੇ ਦੱਸਦੀ ਕਿ ਸੁਖਿੰਦਰ ਸਿੰਘ ਸੁਖੀ ਨੂੰ ਫੜਿਆ ਪੰਜਾਬ ਪੁਲਿਸ ਨੇ ਕਿਸ ਨੇ ਗੁਜਰਾਪਿੰਡ ਵਿੱਚ ਸਪਲਾਈ ਕੀਤੀ ਆ ਜਿਹੜੀ ਸ਼ਰਾਬ ਪਰ ਜੈਰਲੀ ਸ਼ਰਾਬ ਨੂੰ ਲੈ ਕੇ 21 ਮੌਤਾਂ ਹੋ ਚੁੱਕੀਆਂ ਨੇ 35 ਜਾਣੇ ਜਿਹੜੇ ਇਲਾਜ ਨੇ ਜੋ ਬਲੱਡ ਦੀਆਂ ਉਲਟੀਆਂ ਕਰ ਰਹੇ ਨੇ ਪਰ ਪ੍ਰਸ਼ਾਸਨ ਤੇ ਪਰਿਵਾਰ ਦੇ ਜਿਹੜੇ ਇਲਜ਼ਾਮ ਨੇ ਕਿਤਨੇ ਕਿਤੇ ਜ਼ਰੂਰ ਵੱਡੇ ਸਵਾਲ ਖੜੇ ਕਰ ਰਹੇ ਨੇ ਕਿ ਜਾਣਬੁੱਝ ਕੇ ਕਿਤੇ ਉਹਨਾਂ ਦੀ ਗ੍ਰਿਫਤਾਰੀ ਤਾਂ ਨਹੀਂ ਹੋ ਰਹੀ ਕਿ ਜਾਣਬੁੱਝ ਕੇ ਨੌਜਬਾਨਾਂ ਨੂੰ ਐਵੇਂ ਗ੍ਰਿਫਤਾਰ ਕਰਕੇ ਇਹ ਮਸਲੇਨ ਠੰਡਾ ਪਾਇਆ ਜਾ ਰਿਹਾ ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਪੰਜਾਬ ਦੀ ਸਰਕਾਰ ਤੇ ਸਵਾਲ ਖੜੇ ਕਰ ਰਹੀਆਂ ਨੇ